ਅੰਨ੍ਹੀ ਹੋਈ ਆ, ਤੈਨੂੰ ਦਿਖਦਾ ਨਹੀਂ ਹੈਗਾ ਗਾ? ਨਾ ਤੇਰੀ ਸੁਰਤ ਕਿੱਥੇ ਹੁੰਦੀ ਆ ਕੰਮ ਕਰਦੀ ਦੀ?
ਭੈਣੇ, ਮੈਂ ਤਾਂ ਝਾੜੂ ਹੀ ਲਾ ਰਹੀ ਸੀ। ਮੈਨੂੰ ਕਦੋਂ ਪਤਾ ਲੱਗਿਆ ਵੀ ਤੁਸੀਂ ਪਿੱਛੋਂ ਕਦੋਂ ਆ ਗਏ? ਮੇਰਾ ਤਾਂ ਝਾੜੂ 'ਚ ਧਿਆਨ ਸੀ, ਮੈਂ ਜਾਣ ਕੇ ਥੋੜੀ ਮਾਰਿਆ ਤੁਹਾਡੇ।
ਜਾਣ ਕੇ ਮਾਰ ਕੇ ਵੇਖ ਲੈ, ਤੇਰੇ ਸਾਹ ਨਾ ਕੱਢ ਦੂੰਗੀ ਮੈਂ। ਕਿਵੇਂ ਧੂਮ ਕਰਦੀ ਆ, ਜਿਵੇਂ ਬਾਹਲੀ ਹੋਈ ਭੋਲੀ ਹੁੰਦੀ ਆ। ਜਾਣ ਬੁੱਝ ਕੇ ਕਰਦੀ ਆ ਤੂੰ ਸਾਰਾ ਕੁਛ ਇਹ। ਬੈਬਤਾਂ ਕਰਦੀ ਆ, ਹੋਰ ਤੇਰੀ ਮਾਂ ਨੇ ਤੈਨੂੰ ਕੁਛ ਸਿਖਾ ਕੇ ਨਹੀਂ ਭੇਜਿਆ।
ਭੈਣੇ, ਇੰਨੀ ਬੋਲਣ ਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਆਹ ਝਾੜੂ ਪਿੱਛੇ ਤੁਸੀਂ ਕਿੱਥੇ ਲੈ ਗਏ ਗੱਲ ਨੂੰ, ਮੇਰੇ ਪੇਕਿਆਂ ਤੱਕ ਲੈ ਕੇ ਚੱਲ ਗਏ ਗੱਲ ਨੂੰ।
ਅੱਛਾ, ਹੁਣ ਮੈਂ ਤੈਨੂੰ ਪੁੱਛ ਕੇ ਬੋਲਾਂ? ਇਹ ਵੀ ਮੈਨੂੰ ਸੋਚ ਕੇ ਬੋਲਣਾ ਪਿਆ ਕਰੂਗਾ ਵੀ ਮੈਂ ਤੇਰੇ ਨਾਲ ਕੀ ਗੱਲ ਕਰਨੀ ਆ, ਕੀ ਨਹੀਂ। ਬਕਵਾਸ ਮਾਰਦੀ ਐ, ਮੂੰਹ ਬੰਦ ਰੱਖਿਆ ਕਰ ਆਪਣਾ। ਨਾਲੇ ਗੱਲ ਸੁਣ, ਰੋਟੀ ਬਣਾਤੀ?
ਬਸ ਭੈਣੇ, ਬਣਾਉਣ ਲੱਗੀ ਆ। ਮੈਨੂੰ ਐ ਸੀ ਝਾੜੂ ਲਾ ਦਾਂ, ਝਾੜੂ ਲਾ ਕੇ ਬਸ ਪੋਚਾ ਹੀ ਰਹਿ ਗਿਆ, ਉਸ ਤੋਂ ਬਾਅਦ ਮੈਂ ਰੋਟੀ ਬਣਾ ਦੇਣੀ ਆ।
ਹਜੇ ਰੋਟੀ ਬਣਾਉਣੀ ਐ? ਆ ਸੂਰਜ ਸਿਰ ਤੇ ਚੜ੍ਹਿਆ ਪਿਆ, ਟਾਈਮ ਦੇਖੇ ਕੀ ਹੋਇਆ? ਮੈਂ ਕਾਲਜ ਜਾਣਾ ਹੈ। ਤੈਨੂੰ ਅੰਨ੍ਹੀ ਐ, ਪਤਾ ਨਹੀਂ?
ਕੋਈ ਗੱਲ ਨਹੀਂ, ਮੈਂ ਝਾੜੂ ਬਾਅਦ ਚ ਲਾ ਲੂੰਗੀ, ਪਹਿਲਾਂ ਮੈਂ ਤੁਹਾਡੇ ਲਈ ਰੋਟੀ ਬਣਾ ਦੇਣੀ ਆ। ਤੁਸੀਂ
ਸਾਰੇ ਨਾ ਆਂਢ ਗੁਆਂਢ ਜਾ ਕੇ ਦੇਖ ਲੈ, ਕੰਮ ਨਿਬੜੇ ਹੁੰਦੇ ਆ। ਪਤਾ ਨਹੀਂ ਜਿੱਲੜ ਜਿਹੀ ਕਿਹੋ ਜਿਹੀ ਸਾਡੇ ਮੱਥੇ ਮਾਰੀ ਲਿਆ ਕੇ, ਜਿਹੜੀ ਨੂੰ ਕੰਮ ਕਰਨ ਦਾ ਵੀ ਢੰਗ ਨਹੀਂ ਹੈਗਾ ਗਾ। ਆਈਂ ਨਹੀਂ ਪਤਾ ਰੋਟੀ ਪਹਿਲਾਂ ਬਣਾਉਣੀ ਹੈ ਕਿ ਝਾੜੂ ਪੋਚਾ ਪਹਿਲਾਂ ਲਾਉਣਾ ਗਾ। ਅੱਗ ਲੱਗੇ ਤੇਰਾ ਝਾੜੂ, ਚੱਲ ਜਾ ਕੇ ਮੇਰੇ ਵਾਸਤੇ ਰੋਟੀ ਬਣਾ। ਦਫਾ ਹੋ ਜਾ ਹੁਣ। ਖੜੀ ਮੇਰੇ ਮੂੰਹ ਕੰਨੀ ਦੇਖੀ ਜਾਂਦੀ ਐ, ਡੁੰਨ ਵੱਟਾ ਕਿਸੇ ਥਾਂ ਦੀ।
ਹੈਂਡਲ ਕਿੱਥੇ ਰੱਖਤਾ ਯਾਰ ਹੁਣ? ਹਾਂ ਪਿਆ।
ਗੱਲ ਸੁਣਿਓ, ਕੀ ਕਰਦੇ ਸੀ?
ਕੁਛ ਨਹੀਂ, ਟੋਕਾ ਜਿਹਾ ਕਰਦਾ ਸੀ। ਕੀ ਹੋ ਗਿਆ?
ਅੱਛਾ, ਮਾੜਾ ਜਿਹਾ ਇੱਧਰ ਆਇਓ, ਕੰਮ ਸੀ।
ਕੀ ਕੰਮ ਪੈ ਗਿਆ? ਹਾਂ।
ਤੁਹਾਡੇ ਨਾਲ ਗੱਲ ਕਰਨੀ ਸੀ ਮੈਂ ਇੱਕ। ਪਿੰਡੋਂ ਵੀਰੇ ਦਾ ਫੋਨ ਆਇਆ ਸੀ, ਮੰਮੀ ਜ਼ਿਆਦਾ ਬਿਮਾਰ ਹੋ ਰਹੇ ਨੇ। ਉਹ ਕਹਿੰਦੇ 20,000 ਦੀ ਲੋੜ ਸੀ, ਜੇ ਕਿਤੋਂ ਹੀਲਾ ਹੋ ਜੇ।
ਹੀਲਾ ਤਾਂ ਚੱਲ ਕੋਈ ਨਾ ਹੋ ਜਾਊਗਾ। ਕੀ ਹੋ ਗਿਆ ਮੰਮੀ ਨੂੰ? ਕੱਲ੍ਹ ਤਾਂ ਚੰਗੀ ਭਲੀ ਤੀ, ਕੱਲ੍ਹ ਤਾਂ ਮੇਰੇ ਨਾਲ ਗੱਲ ਕਰੀ ਹੈ, ਕਹਿੰਦੀ ਮੇਰੀ ਘਰੇ ਜਾ ਕੇ ਗੱਲ ਕਰੀਂ, ਮੁੜ ਕੇ ਮੈਂ ਭੁੱਲ ਗਿਆ ਤੇਰੇ ਨਾਲ ਗੱਲ ਕਰਾਉਣੀ। ਯਾਰ, ਹੀਲਾ ਤਾਂ 20,000 ਦਾ ਹੋ ਜਾਊਗਾ, ਬਾਕੀ ਹੁਣ ਤੈਨੂੰ ਪਤਾ ਹੀ ਆ ਵੀ ਸਾਰੇ ਰੁਪਈਏ ਆਪਣੀ ਗਗਨ ਕੋਲ ਹੀ ਹੁੰਦੇ ਨੇ। ਉਹਨੂੰ ਪੁੱਛਣਾ ਪਊਗਾ, ਜੇ ਉਹਨੇ ਇਹ ਨਹੀਂ ਪਤਾ ਫੀਸ ਫੂਸ ਨਾ ਭਰਤੀ ਹੋਵੇ।
ਉਹ ਤਾਂ ਮੈਨੂੰ ਵੀ ਨਹੀਂ ਪਤਾ ਵੀ ਮੰਮੀ ਨੂੰ ਹੋਇਆ ਕੀ ਹੈ।
ਹਾਂ।
ਬੁਖਾਰ ਹੋਇਆ ਸੀ, ਵੀਰਾ ਕਹਿੰਦਾ ਬੁਖਾਰ ਹੀ ਨਹੀਂ ਉਤਰ ਰਿਹਾ, ਸਾਰੇ ਕਿਤੇ ਵਿਖਾ ਲਿਆ।
ਅੱਛਾ।
ਨਾਲੇ ਮੈਂ ਤਾਂ ਤੁਹਾਨੂੰ ਪੈਸਿਆਂ ਨੂੰ ਕਹਿਣਾ ਹੀ ਨਹੀਂ ਸੀ। ਉਹਨਾਂ ਨੇ ਸਾਰੇ ਕਿਤੇ ਪੁੱਛ ਲਿਆ, ਸ਼ਰੀਕੇ 'ਚ, ਚਾਚੇ ਤਾਏ ਹੋਰੀਂ ਨੂੰ, ਕਿਤੋਂ ਹੀਲਾ ਨਹੀਂ ਹੋ ਰਿਹਾ। ਤਾਂ ਕਰਕੇ ਮੈਂ
ਕਾਹਨੂੰ ਦਿੰਦਾ ਕੋਈ? ਚੱਲ ਫਿਰ ਆਪਾਂ ਭੈਣ ਨਾਲ ਕਰ ਲੈਂਦੇ ਹਾਂ ਗੱਲ, ਉਹਨੂੰ ਪੁੱਛ ਲੈਂਦੇ ਹਾਂ ਜਾਂ ਮੰਮੀ ਨੂੰ ਪੁੱਛ ਲੈਂਦੇ ਹਾਂ ਫਿਰ।
ਤੁਸੀਂ ਉਹੀ ਗੱਲਾਂ ਕਰੀ ਜਾਂਦੇ ਹੋ। ਤੁਹਾਨੂੰ ਪਤਾ ਭੈਣ ਦੇ ਦੂਗੀ ਪੈਸੇ?
ਫਿਰ?
ਅੱਜ ਤੱਕ ਕਿੰਨੇ ਕੁ ਪੈਸੇ ਫੜਾਤੇ ਆਪਾਂ ਨੂੰ ਹੱਥ 'ਚ?
ਯਾਰ ਟੀਨਾ, ਤੂੰ ਗੱਲ ਨਹੀਂ ਸਮਝਦੀ, ਹੁਣ ਤੈਨੂੰ ਪਤਾ ਤਾਂ ਹੈਗਾ ਕਬੀਲਦਾਰੀ ਸਾਰੀ ਆਪਣੀ ਗਗਨ ਦੇ ਹੱਥ ਆ। ਰੁਪਈਏ ਦਾ ਹਿਸਾਬ ਮੈਨੂੰ ਦਿੰਦੇ ਨੇ ਕੋਈ? ਕੋਈ ਨਹੀਂ ਦਿੰਦਾ ਹੈਗਾ। ਹੁਣ ਪੈਸੇ ਤਾਂ ਆਪਾਂ ਨੂੰ ਉਹਨਾਂ ਤੋਂ ਹੀ ਲੈਣੇ ਪੈਣਗੇ। ਇਹ ਤਾਂ ਹਾਂ ਹਾਂ, ਬੋਲ।
ਮੈਨੂੰ ਪਤਾ ਹੈ।
ਹਾਂ।
ਫਿਰ ਤੁਹਾਨੂੰ ਇਹ ਵੀ ਪਤਾ ਵੀ ਤੁਹਾਡੀ ਭੈਣ ਨੇ ਪੈਸੇ ਦੇਣੇ ਨਹੀਂ। ਨਾਲੇ ਤੁਸੀਂ ਇੱਕ ਵਾਰੀ ਮੰਮੀ ਨਾਲ ਗੱਲ ਕਰ ਲਓ, ਸ਼ਾਇਦ ਮੰਮੀ ਦੇ ਦੇਣ ਪੈਸੇ।
ਚੱਲ ਮੈਂ ਫੇਰ ਹੀ ਕਰਦਾ ਟੋਕਾ, ਪਹਿਲਾਂ ਗੱਲ ਹੀ ਕਰਦਾ।
ਹਾਂ, ਕਿਉਂਕਿ ਜ਼ਰੂਰੀ ਹੈ।
ਆ ਜਾ। ਕਿਉਂ ਮਾਂ?
ਠੀਕ ਹੈ, ਤੂੰ ਦੱਸ।
ਵਧੀਆ, ਇੱਥੇ ਬਹਿ ਗਈ?
ਬਸ ਊਂ ਹੀ ਬਹਿ ਗਈ ਸੀ ਆ ਕੇ ਬਾਹਰ।
ਅੱਛਾ।
ਕਿਵੇਂ ਜੋੜੀ ਇਕੱਠੀ ਅੱਜ?
ਮੈਂ ਮਤਲਬ ਟੋਕਾ ਜਿਹਾ ਕਰਦਾ ਸੀਗਾ, ਟੀਨਾ ਨੇ ਕੋਈ ਗੱਲ ਜੀ ਕਰਨੀ ਸੀ।
ਉਹ ਮੰਮੀ, ਮੈਨੂੰ ਨਾ 20,000 ਦੀ ਲੋੜ ਸੀ।
20,000 ਦੀ?
ਹਾਂਜੀ ਮੰਮੀ, ਮੇਰੇ ਨਾ ਮੰਮੀ ਜ਼ਿਆਦਾ ਬਿਮਾਰ ਹੋ ਰਹੇ ਨੇ ਤੇ ਵੀਰੇ ਦਾ ਫੋਨ ਆਇਆ ਸੀ ਵੀ ਕਿਤੋਂ ਹੀਲਾ ਕਰ ਦਿਓ 20,000 ਦਾ। ਨਾਲੇ ਅੱਗੇ ਤਾਂ ਕਦੇ ਵੀਰੇ ਨੇ ਸਵਾਲ ਵੀ ਨਹੀਂ ਪਾਇਆ, ਬਸ ਇਸ ਵਾਰ ਉਹਨਾਂ ਨੂੰ ਕਿੱਧਰੋਂ ਬਣੇ ਨਹੀਂ, ਤਾਂ ਕਰਕੇ ਉਹਨਾਂ ਨੇ ਮੈਨੂੰ ਫੋਨ ਕਰਤਾ।
ਅੱਛਾ। ਨਾ ਪੁੱਤ, ਮੈਨੂੰ ਐਂ ਦੱਸ ਵੀ ਤੇਰੀ ਮਾਂ ਸੱਚੀ ਬਿਮਾਰ ਹੈ ਜਾਂ ਤੇਰੇ ਭਰਾ ਨੂੰ ਤਾਂ ਨਹੀਂ ਚਾਹੀਦੇ ਪੈਸੇ, ਕਿਤੇ ਇੱਧਰ ਉੱਧਰ ਕਰਦੇ ਹੋ?
ਨਾਲੇ ਮੰਮੀ, ਉਹਨਾਂ ਨੇ ਕਿਹੜਾ ਰੱਖਣੇ ਆ, ਆ ਜੀਰੀ ਵੱਢ ਕੇ ਫਿਰ ਮੋੜ ਦੇਣਗੇ ਤੁਹਾਨੂੰ।
ਚਲੋ ਉਹ ਤਾਂ ਗੱਲ ਠੀਕ ਹੈ, ਐਂ ਤਾਂ ਚਲ ਹੱਥ ਧਾਰ ਚੀਜ਼ ਦਾ ਤਾਂ ਕੀ ਹੁੰਦਾਗਾ। ਦੇਖ ਭਾਈ, ਮੇਰੀ ਗੱਲ ਸੁਣ, ਪੈਸੇ ਤਾਂ ਸੀਗੇ 20,000 ਰੁਪਇਆ, ਤੇ ਤੈਨੂੰ ਪਤਾ ਗਗਨ ਦੇ ਕੋਲੇ ਹੈ। ਹੈਂ, ਉਹਨੇ ਫੀਸ ਜੀ ਭਰਨੀ ਸੀਗੀ, ਪਤਾ ਨਹੀਂ ਭਾਈ ਭਰਤੀ ਕਿ ਨਹੀਂ ਉਹ ਭਰੀ, ਉਹਦੇ ਕੋਲੇ ਹੀ ਹੋਣੇ ਆ ਪੈਸੇ ਜਾਂ ਤਾਂ ਤੂੰ ਆਪ ਪੁੱਛ ਲੈ, ਮੈਂ ਤਾਂ ਨਹੀਂ ਪੁੱਛ ਸਕਦੀ। ਤੈਨੂੰ ਪਤਾ ਤਾਂ ਹੈ ਭਾਈ ਕਲੇਸ਼ਨ ਕਿੰਨੀ ਆ।
ਦੇਖੋ ਮੰਮੀ, ਅਸੀਂ ਤਾਂ ਤੁਹਾਨੂੰ ਕਹਿ ਸਕਦੇ ਹਾਂ ਕਿਉਂਕਿ ਘਰ 'ਚ ਤੁਸੀਂ ਹੋ ਵੱਡੇ। ਨਾਲੇ ਇਸ ਵਾਰ ਜੇ ਮਜਬੂਰੀ ਹੋਈ ਤਾਂ ਮੈਂ ਸਵਾਲ ਪਾ ਲਿਆ, ਨਹੀਂ ਤਾਂ ਮੈਂ ਅੱਗੇ ਕਿੰਨਾ ਕੁ ਕਿਹਾ ਤੁਹਾਨੂੰ।
ਉਹ ਤਾਂ ਮੈਨੂੰ ਪਤਾ ਭਾਈ, ਮਜਬੂਰੀ ਕਰਕੇ ਤੂੰ ਮੈਨੂੰ ਕਿਹਾ, ਪਰ ਮੇਰੇ ਵੀ ਹੱਥ ਵੱਸ ਕੁਛ ਹੈ ਨਹੀਂ। ਤੁਹਾਨੂੰ ਪਤਾ ਭਾਈ ਸਾਰੀ ਕਬੀਲਦਾਰੀ ਉਹਦੇ ਹੱਥ ਹੈਗੀ, ਉਹ ਆਪਦੇ ਹਿਸਾਬ ਨਾਲ ਪੈਸਾ ਟਕਾ ਚਲਾਉਂਦੀ ਹੈਗੀ।
ਮਾਂ, ਐਂ ਤਾਂ ਪਤਾ ਹੋਊਗਾ ਵੀ ਫੀਸ ਭਰਤੀ ਉਹਨੇ ਕਿ ਭਰਨੀ ਆ।
ਭਾਈ ਮੈਨੂੰ ਤਾਂ ਐਂ ਕਹਿੰਦੀ ਸੀ ਕੱਲ ਵੀ ਮੈਂ ਕੱਲ ਨੂੰ ਫੀਸ ਭਰੂੰਗੀ, ਹੁਣ ਪਤਾ ਨਹੀਂ ਭਾਈ ਭਰਤੀ ਜਾਂ ਉਹਦੇ ਕੋਲ ਹੀ ਆ, ਇਹ ਨਹੀਂ ਮੈਨੂੰ ਪਤਾ ਹੈਗਾ।
ਫਿਰ ਮੰਮੀ, ਤੁਸੀਂ ਭੈਣ ਨਾਲ ਗੱਲ ਕਰਕੇ ਦੇਖ ਲਓ, ਨਾਲੇ ਤੁਹਾਡੀ ਤਾਂ ਕੋਈ ਗੱਲ ਨਹੀਂ ਮੋੜਦੇ, ਤੁਹਾਨੂੰ ਤਾਂ ਹਾਂ ਕਰ ਹੀ ਦੇਣਗੇ ਉਹ।
ਲੈ ਪੁੱਤ, ਇਹ ਤਾਂ ਤੁਹਾਨੂੰ ਭੁਲੇਖਾ ਹੈਗਾ ਵੀ ਮੇਰੀ ਉਹ ਗੱਲ ਸੁਣ ਲੂਗੀ। ਤੈਨੂੰ ਪਤਾ ਤਾਂ ਹੈ ਕਿਵੇਂ ਵੱਢੂ ਖਾਊ ਕਰਦੀ ਹੁੰਦੀ ਹੈਗੀ, ਜੇ ਉਹਨੂੰ ਮਾੜੀ ਮੋਟੀ ਕੋਈ ਗੱਲ ਕਹਿ ਦਈਏ। ਬਾਕੀ ਭਾਈ ਉਹੀ ਗੱਲ ਹੈ, ਪੜ੍ਹੀ ਲਿਖੀ ਹੈਗੀ ਆ, ਤਾਂ ਕਬੀਲਦਾਰੀ ਉਹਦੇ ਹੱਥ ਦੇਣੀ ਪੈ ਗਈ ਆਪਾਂ ਨੂੰ। ਨਾ ਤੂੰ ਕੋਈ ਹੋਰ ਹੀਲਾ ਕਰ ਲੈ ਭਾਈ ਆਪਦਾ।
ਚੱਲ ਫਿਰ ਤੂੰ ਕੋਈ ਨਾ, ਦੇਖਦੇ ਆਂ, ਚਾਹ ਚੂ ਬਣਾ ਇਤਨੇ, ਫੇਰ ਹੀ ਕਰੂੰ ਟੋਕਾ ਟੁਕਾ।
ਕੋਈ ਨੀ।
ਵੇ ਮੇਰੀ ਗੱਲ ਸੁਣ ਵੇ ਝੁੱਡੂਆ ਜਿਹਾ, ਤੈਨੂੰ ਕਦੋਂ ਅਕਲ ਆਊਗੀ? ਆ ਤੇਰਾ ਵਿਆਹ ਤਾਂ ਕੀਤਾ ਸੀ, ਮਾੜੀ ਮੋਟੀ ਤੈਨੂੰ ਕੋਈ ਅਕਲ ਆ ਜੇ ਦੁਨੀਆਦਾਰੀ ਦੀ, ਕੋਈ ਪਤਾ ਲੱਗ ਜੇ ਤੈਨੂੰ। ਤੂੰ ਤਾਂ ਜਮਾਂ ਝੁੱਡੂ ਬਣਿਆ ਫਿਰਦਾ ਗਾ।
ਲੈ ਅੱਗੇ ਝੁੱਡੂ। ਮੰਮੀ, ਮੈਂ ਕੀ ਕਹਿਤਾ ਹੋਣਾ? ਮੈਂ ਤਾਂ ਕੁਝ ਕਿਹਾ ਵੀ ਨਹੀਂ ਹੈਗਾ ਯਾਰ। ਉਹਨੇ ਮੈਨੂੰ ਪੈਸਿਆਂ ਨੂੰ ਕਿਹਾ, ਮੈਂ ਬਈ ਮੈਨੂੰ ਨਹੀਂ ਪਤਾ ਹੈਗਾ, ਮੰਮੀ ਨਾਲ ਗੱਲ ਕਰ ਲੈ, ਮੈਂ ਤੇਰੇ ਕੋਲੇ ਲੈ ਆਇਆ।
ਆਹੋ, ਮੇਰੇ ਕੋਲੇ ਲੈ ਆਇਆ। ਨਾ ਤੂੰ ਆਪ ਹੀ ਜਵਾਬ ਦੇ ਦਿੰਦਾ, ਤੈਨੂੰ ਪਤਾ ਨਹੀਂ ਆ ਕਿਹੜੇ ਹਾਲਾਤਾਂ ਨਾਲ ਪੈਸੇ ਲਵਾਂਗੇ ਜੇ ਉਹ ਤੋਂ ਲੈਣੇ ਪਏ ਤਾਂ।
ਮੈਂ ਹੁਣ ਜਵਾਬ ਕਿਵੇਂ ਦੇ ਦਿੰਦਾ ਮਾਂ, ਮੈਨੂੰ ਐਂ ਤਾਂ ਦੱਸ ਦੇ। ਅਗਲੇ ਤਾਂ ਬਿਮਾਰ ਪਈ ਆ ਮੰਮੀ ਉਹਦੀ।
ਹਾਂ, ਤੈਨੂੰ ਉਹਦੀ ਮੰਮੀ ਦਾ ਤਾਂ ਬਾਹਲਾ ਫਿਕਰ ਆ, ਆਪਦੇ ਘਰ ਦਾ ਫਿਕਰ ਹੈ ਨਹੀਂਗਾ। ਬਿਮਾਰ ਪਈ ਆ ਉਹਦੀ ਮੰਮੀ। ਕੋਈ ਕੰਮ ਕਰ ਲੈ ਖੇਤ ਦਾ ਜਾ ਕੇ।
ਕਰਦਾ।
ਆ ਗਿਆ ਮਗਰ ਲੱਗ ਕੇ ਉਹਦੇ।
ਮੈਂ ਤਾਂ ਸਹੁੰ ਲੱਗੇ ਮੰਮੀ ਵਿੱਚ ਵਿਚਾਲੇ ਫਸਿਆ ਪਿਆਗਾ, ਨਾ ਤਾਂ ਮੈਂ ਹੁਣ ਉੱਧਰ ਦਾ ਨਾ ਮੈਂ ਉੱਧਰ ਦਾ। ਜੇ ਮੈਨੂੰ ਉਹ ਕਹਿੰਦੀ ਆ ਤਾਂ ਤੁਸੀਂ ਲੜਦੇ ਹੋ, ਜੇ ਤੁਸੀਂ ਕਹਿੰਦੇ ਹੋ ਤਾਂ ਉਹ ਲੜਦੀ ਆ। ਉਹ ਤਾਂ
ਤੈਨੂੰ ਜਿਵੇਂ ਮੈਂ ਕਹੀ ਜਾਂਦੀ ਨਾ ਉਵੇਂ ਕਰ ਲੈ ਬਸ, ਤੈਨੂੰ ਲੋੜ ਨਹੀਂ ਉਹਦੇ ਮਗਰ ਲੱਗਣ ਦੀ।
ਚੱਲ ਚੰਗਾ।
ਚੱਕ ਕੇ ਪੈਸੇ ਦੇ ਦੇ, ਅੱਜ ਸਹੁਰਿਆਂ ਨੂੰ ਪੈਸੇ ਫੜਾ ਦੇ, ਕੱਲ ਨੂੰ ਉਹ ਕੁਛ ਹੋਰ ਮੰਗਣ ਲੱਗ ਜਾਣਗੇ। ਭੋਰਾ ਅਕਲ ਨੀ ਗੀ, ਪਤਾ ਨਹੀਂ ਇਹਨੂੰ ਕਦੋਂ ਅਕਲ ਆਊਗੀ। ਗਗਨ।
ਹਾਂ ਮਾਂ।
ਮੇਰੀ ਗੱਲ ਸੁਣੀ ਆ, ਤੇਰੇ ਕੋਲ ਟੀਨਾ ਤਾਂ ਨਹੀਂ ਆਈਗੀ?
ਨਾ।
ਮੇਰੇ ਕੋਲੇ ਆਈ ਸੀਗੀ ਹੁਣ।
ਹਾਂ।
ਆਹ ਨਾਲ ਆਪਣੇ ਵਾਲਾ ਝੁੱਟੂ ਸੀ।
ਕੀ ਕਹਿੰਦੇ ਸੀ?
20,000 ਰੁਪਇਆ ਮੰਗਦੇ ਸੀ, ਕਹਿੰਦੀ ਮੇਰੀ ਮਾਂ ਬਿਮਾਰ ਹੈਗੀ, ਮੈਂ ਕਿ ਮੈਨੂੰ 20,000 ਰੁਪਇਆ ਦੇ ਦੇ।
ਅੱਛਾ, ਫਿਰ ਤੂੰ ਕੀ ਕਿਹਾ?
ਮੈਂ ਕੀ ਕਹਿਣਾ ਸੀ, ਮੈਂ ਭਾਈ ਮੇਰੇ ਹੱਥ 'ਚ ਤਾਂ ਹੈ ਨਹੀਂਗੇ, ਤੇ ਮੈਂ ਤੁਸੀਂ ਗਗਨ ਨੂੰ ਪੁੱਛ ਲਓ ਵੀ ਜੇ ਤੁਹਾਨੂੰ ਦਿੰਦੀ ਹੈ ਤਾਂ।
ਲੈ ਮਾਂ, ਤੇਰਾ ਮੂੰਹ ਟੁੱਟਿਆ ਹੋਇਆ, ਕਹਿ ਤਾ ਚੱਕ ਕੇ ਮੂੰਹ ਵੀ ਗਗਨ ਨੂੰ ਪੁੱਛ ਲਓ, ਮੇਰੇ ਕੋਲ ਬੈਂਕ ਲੱਗੀ ਹੋਈ ਹੈਗੀ? ਨਾਲੇ ਤੈਨੂੰ ਵੀ ਪਤਾ ਚੰਗੀ ਤਰ੍ਹਾਂ ਵੀ ਆਪਣੇ ਘਰੇ ਕੀ ਹੈਗਾ ਕੀ ਨਹੀਂ, ਸਿਰ ਚੜਾਈ ਜਾਂਦੀ ਆ। ਨਾਲੇ ਇੱਕ ਗੱਲ ਮੇਰੀ ਹੋਰ ਸੁਣ ਲੈ ਨਾ, ਕਿਹੋ ਜਿਹਾ ਦਿਮਾਗ ਹੈ ਤੇਰਾ? ਪੇਕੇ ਕੁੜੀਆਂ ਨੂੰ ਪੈਸੇ ਦਿੰਦੇ ਹੁੰਦੇ ਨੇ, ਨਾ ਕਿ ਲੈ ਕੇ ਜਾਂਦੇ ਨੇ। ਮੂੰਹ ਪਵਾਈ ਜਾਂਦੀ ਆ ਉਹਨਾਂ ਨੂੰ।
ਲੈ ਤੂੰ ਮੈਨੂੰ ਕਿਉਂ ਬੋਲੀ ਜਾਂਦੀ ਹੈਗੀ? ਮੈਂ ਕਿਹੜਾ ਉਹਨੂੰ ਕਹਿਤਾ ਵੀ ਗਗਨ ਤੋਂ ਫੜ ਕੇ ਲੈ ਜਾ ਪੈਸੇ? ਮੈਂ ਤਾਂ ਉਹਨੂੰ ਇੱਕ ਟਾਲਾ ਹੀ ਹੈਗਾ ਵੀ ਚੱਲ ਭਾਈ ਉਹਨੂੰ ਪੁੱਛ ਲੂਗੀ, ਤੂੰ ਆਪੇ ਜਵਾਬ ਦੇ ਦੇਗੀ। ਹੋਰ ਮੈਂ ਦੱਸ ਕੀ ਕਹਿਣਾ ਸੀਗਾ? ਮੈਨੂੰ ਪੈ ਗਈ ਤੂੰ ਤਾਂ ਚਾਰੇ ਚੱਕ ਕੇ।
ਆਹੋ, ਬੁਰੇ ਮੂੰਹ ਪੈਣ ਨੂੰ ਗਗਨ ਹੈਗੀ ਹੈਗੀ, ਤੂੰ ਨਾ ਕੋਈ ਜਵਾਬ ਦਈ ਉਹਨੂੰ। ਫਿਰ ਤਾਂ ਹੀ ਤਾਂ ਲੋਕ ਮੂੰਹ ਜੋੜ ਜੋੜ ਗੱਲਾਂ ਕਰਦੇ ਨੇ ਵੀ ਇਹਨਾਂ ਦੀ ਤਾਂ ਕੁੜੀ ਦੀ ਚੱਲਦੀ ਐ, ਬਹੂ ਨੂੰ ਤਾਂ ਸਾਹ ਨਹੀਂ ਕੱਢਣ ਦਿੰਦੀ ਹੈਗੀ ਕੁੜੀ। ਆਪ ਵੀ ਮਾੜਾ ਮੋਟਾ ਕੁਛ ਕਰ ਲਿਆ ਕਰ, ਨਿਆਣੀ ਥੋੜਾ ਤੂੰ ਵੀ ਸਾਰਾ ਕੁਛ ਮੈਨੂੰ ਸਮਝਾਉਣਾ ਪਊਗਾ ਤੈਨੂੰ।
ਮੈਂ ਉਹਨੂੰ ਜਵਾਬ ਹੀ ਦਿੱਤਾ, ਕੁਛ ਹੋਰ ਤਾਂ ਨਹੀਂ ਕਿਹਾਗਾ। ਮੈਂ ਉਹਨੂੰ ਕਹਿ ਤਾ ਹੈ ਨਹੀਂ ਭਾਈ, ਤੂੰ ਹੋਰ ਹੱਲ ਕਰ ਲੈ ਕੋਈ।
ਇਹ ਕੋਈ ਜਵਾਬ ਆ ਵੀ ਗਗਨ ਨੂੰ ਪੁੱਛ ਲਾ?
ਲੈ ਕੇ ਇਹ ਕੋਈ ਜਵਾਬ ਹੈ? ਤੇ ਫਿਰ ਜਦੋਂ ਕਬੀਲਦਾਰੀ ਤੇਰੇ ਹੱਥ, ਤੈਨੂੰ ਕਹਿਣਾ, ਹੋਰ ਕਿਹਨੂੰ ਕਹਿਣਾ ਸੀ?
ਨੂੰਹ ਨੂੰ ਸੰਭਾ ਦੇ, ਮੁੰਡੇ ਨੂੰ ਸੰਭਾ ਦੇ, ਉਹ ਝੁੱਡੂ ਨੂੰ ਜਿਹਨੂੰ ਕਾਸੇ ਦਾ ਨਹੀਂ ਪਤਾ ਹੈਗਾ, ਸਾਰਾ ਪੇਕਿਆਂ ਨੂੰ ਲੁਟਾ ਦੂਗੀ। ਇਹ ਤਾਂ ਮੇਰੇ ਕਰਕੇ ਆ ਜਿਹੜਾ ਬਚਿਆ ਪਿਆ।
ਬਸ ਕਰ ਨੀ, ਬਸ ਕਰ। ਤੇਰੇ ਤੋਂ ਪਹਿਲਾਂ ਤਾਂ ਮੈਂ ਹੀ ਇਸ ਘਰ ਚ ਆਈ ਹੈਗੀ, ਮੈਂ ਹੀ ਚਲਾਇਆ ਹੁਣ ਤੱਕ ਘਰ। ਕੀ ਹੋ ਗਿਆ ਜੇ
ਪਤਾ ਹੀ ਆ ਮੈਨੂੰ, ਚੁੱਪ ਕਰ ਜਾ। ਕਿੰਨਾ ਕੁ ਤੈਨੂੰ ਲੱਖਣ ਹੈ।
ਹਾਂ, ਲੱਖਣ ਆ, ਤੂੰ ਮੇਰੇ ਲੱਖਣ ਪਰਖਣ ਵਾਲੀ ਆ ਗਈ।
ਇੱਕ ਕੰਮ ਕਰ, ਫੜਾ ਚਾਬੀਆਂ ਜੀਆਂ ਮੈਨੂੰ, ਤੇਰਾ ਕੋਈ ਪਤਾ ਨਹੀਂ, ਚੱਕ ਕੇ ਫੜਾ ਦੇ ਪੈਸੇ ਮੇਰੇ ਗਈ ਮਗੋ, ਫੜਾ ਉਰੇ।
ਲੈ ਐਂ ਕਿਵੇਂ ਫੜਾ ਦੂੰਗੀ ਮੈਂ ਪੈਸੇ ਉਹਨੂੰ?
ਮੈਨੂੰ ਸਾਰਾ ਹੀ ਪਤਾਗਾ, ਤੈਨੂੰ ਗੱਲਾਂ ਚ ਭੁਲੋ ਲੈਂਦੇ ਨੇ। ਫੜਾ ਦੇ ਓਏ, ਫੜਾ ਚਾਬੀ ਫੜਾ।
ਲੈ ਫੜ, ਤੂੰ ਚਾਬੀਆਂ ਫੜ ਲੈ।
ਫੜਾ ਦੇ।
ਘਰ ਜੋੜਦੀ ਤਾਂ ਮੈਂ ਮਰ ਗਈ, ਹੁਣ ਮੁਖਤਿਆਰੀ
ਕੀ ਜੋੜਿਆ ਸਭ ਜਾਣਦੀ ਆ ਮੈਂ। ਆਹੋ, ਕਿੰਨਾ ਕੁ ਤੁਸੀਂ ਘਰ ਜੋੜਿਆਗਾ। ਹਾਈ ਐ ਵੱਡੀ, ਆ ਕੇ ਗੱਲਾਂ 'ਚ ਤੂੰ ਤਾਂ ਸਾਰਾ ਕੁਝ ਹੱਥ ਨੂੰ ਵੇਚ ਦੇ। ਇਹ ਤਾਂ ਮੇਰੇ ਕਰਕੇ ਬਚਿਆ ਪਿਆ। ਮੈਂ ਕਰਦੀ ਆ ਪਹਿਲਾਂ ਤਾਂ ਉਹਦੇ ਨਾਲ ਗੱਲ, ਦਿੰਨੀ ਆ ਉਹਨੂੰ ਚੈੱਕ ਕੱਟ ਕੇ।
ਹੈਲੋ।
ਹੈਲੋ ਵੀਰੇ।
ਹਾਂ ਭੈਣੇ, ਕਿਵੇਂ, ਠੀਕ ਆ?
ਮੈਂ ਠੀਕ ਆ, ਤੁਸੀਂ ਮੰਮੀ ਦੱਸੋ ਹੁਣ ਕਿਵੇਂ ਨੇ?
ਮੰਮੀ ਠੀਕ ਹੈ। ਤੇ ਨਾਲ ਮੈਂ ਉਹ ਕਹਿੰਦਾ ਸੀ, ਉਹ ਹੋ ਗਿਆ ਹੱਲ ਪੈਸਿਆਂ ਦਾ?
ਕਿੱਥੇ ਵੀਰੇ, ਤੁਹਾਨੂੰ ਪਤਾ ਤਾਂ ਹੈ ਵੀ ਇੱਥੇ ਕਿਹਨੇ ਪੈਸੇ ਦੇਣੇ ਨੇ। ਮੈਂ ਤੁਹਾਨੂੰ ਇੱਕ ਗੱਲ ਕਹਾਂ?
ਹਾਂ ਹਾਂ।
ਤੁਸੀਂ ਨਾ ਮੇਰੀਆਂ ਟੂਮਾਂ ਲੈ ਜਾਓ ਜਿਹੜੀਆਂ ਮੰਮੀ ਨੇ ਦਿੱਤੀਆਂ ਸੀ।
ਉਹ ਨਾ।
ਨਾ ਨਹੀਂ ਵੀਰੇ, ਮੇਰੀ ਗੱਲ ਸੁਣੋ, ਮੰਮੀ ਇੰਨਾ ਜ਼ਿਆਦਾ ਬਿਮਾਰ ਨੇ, ਫਿਰ ਕੱਲ੍ਹ ਨੂੰ ਪਛਤਾਉਣ ਦਾ ਕੀ ਫਾਇਦਾ? ਮੈਂ ਤਾਂ ਇਹ ਕਹਿੰਦੀ ਹਾਂ।
ਉਹ ਨਾ ਭੈਣੇ, ਤੂੰ ਬੌਲੀ ਹੋਈ ਆ? ਤੂੰ ਨਹੀਂ, ਮੈਂ ਪੁੱਛਿਆ ਹੋਇਆਗਾ ਇੱਥੇ ਪਿੰਡ ਤੈਨੂੰ ਮੈਂ ਵਿਆਹ।
ਵੀਰੇ, ਮੇਰੇ ਹੁੰਦੇ ਤੁਸੀਂ ਕਿਉਂ ਵਿਆਜ ਤੇ ਪੈਸੇ ਚੱਕ ਰਹੇ ਹੋ? ਨਾਲੇ ਮੈਂ ਕਿਹੜਾ ਕਿਸੇ ਦੀਆਂ ਟੂਮਾਂ ਦੇ ਰਹੀ ਹਾਂ ਚੱਕ ਕੇ? ਇਹ ਤਾਂ ਮਾਂ ਨੇ ਮੈਨੂੰ ਦਿੱਤੀਆਂ ਸੀ, ਔਖੇ ਵੇਲੇ ਇਹੀ ਕੰਮ ਆਉਂਦੇ ਹੁੰਦੇ ਨੇ। ਤੁਸੀਂ ਇਹ ਲੈ ਜਾਓ ਟੂਮਾਂ ਮੇਰੀਆਂ ਤੇ ਮੰਮੀ ਦਾ ਇਲਾਜ ਕਰਾ ਲਓ ਬਸ।
ਉਹ ਨਾ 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 ਭੈਣੇ, ਕੋਈ ਨਹੀਂ, ਮੈਂ ਆਪ ਹੀ ਕਰ ਲੂੰ ਹੱਲ ਕੋਈ ਨਾ ਕੋਈ।
ਵੀਰੇ, ਮੇਰੀ ਗੱਲ ਮੰਨ ਲਓ, ਮੈਂ ਸਹੀ ਕਹਿ ਰਹੀ ਹਾਂ। ਮੈਂ ਤੁਹਾਨੂੰ ਟੂਮਾਂ ਫੜਾ ਦੂੰਗੀ, ਬਸ ਮੰਮੀ ਦਾ ਇਲਾਜ ਕਰਵਾ ਲਓ।
ਚੱਲ ਕੋਈ ਨਾ ਭੈਣੇ, ਦੇਖਦਾ ਫਿਰ ਮੈਂ।
ਕੋਈ ਨੀ। ਠੀਕ ਹੈ ਵੀਰੇ, ਮੈਂ ਫਿਰ ਕਰਦੀ ਤੁਹਾਡੇ ਨਾਲ ਗੱਲ।
ਠੀਕ ਹੈ, ਠੀਕ।
ਹੁਣ ਇਹਦੇ ਪਿੱਛੇ ਨਾ ਲੱਗ ਜਾਣ ਕਲੇਸ਼ ਕਰਨ, ਮੇਰੀਆਂ ਟੂਮਾਂ ਮੈਨੂੰ ਚੋਰੀਆਂ ਹੀ ਦੇਣੀਆਂ ਪੈਣਗੀਆਂ।
ਆਹਾ, ਆ ਗਏ ਮਹਾਰਾਜ?
ਹਾਂ ਬਈ, ਆ ਗਿਆ। ਕਿੱਧਰ ਜਾਨੀ ਜਾਨੀ ਆ ਕਾਲਜ?
ਹਾਂ, ਮੈਂ ਕਾਲਜ ਚੱਲੀ ਆਂ। ਤੂੰ ਕਿੱਧਰੋਂ ਆਇਆ?
ਠੀਕ। ਕੁਛ ਨਹੀਂ, ਮੈਂ ਤਾਂ ਉਹ ਦੀਪੇ ਕੋਲੇ ਗਿਆ ਸੀ, ਮਾੜਾ ਜਿਹਾ ਕੰਮ ਸੀਗਾ।
ਅੱਛਾ।
ਹਾਂ।
ਤੇਰੀ ਬਹੂ ਪੈਸੇ ਮੰਗਦੀ ਸੀ?
ਹਾਂ, ਕਿਉਂ, ਪੈਸੇ ਉਹਨੂੰ ਚਾਹੀਦੇ ਸੀਗੇ, ਉਹਦੀ ਮੰਮੀ ਬਿਮਾਰ ਸੀਗੀ।
ਅੱਛਾ।
ਉਹਦੇ ਵਾਸਤੇ ਚਾਹੀਦੇ ਸੀ। ਕੀ ਗੱਲ?
ਮੰਮੀ ਤਾਂ ਠੇਕਾ ਲਿਆ ਹੋਇਆ ਤੈਂ ਹੈ, ਉਹਨਾਂ ਦੀ ਵੀ ਜ਼ਿੰਮੇਵਾਰੀ ਸਾਂਭ ਲਈ ਤੈਂ?
ਉਹ ਜ਼ਿੰਮੇਵਾਰੀ ਕਾਹਨੂੰ ਗਗਨ ਬਾਈ, ਉਹ ਕਹਿੰਦੀ ਵੀ ਸਾਡੇ ਕੋਲੇ ਹਜੇ ਹੈ ਨਹੀਂ, ਵੀ ਅਸੀਂ ਜੀਰੀ ਜੂਰੀ ਵੱਢ ਕੇ ਦੇ ਦਾਂਗੇ, ਉਹਦੀ ਮਾਂ ਬਿਮਾਰ ਹੋ ਗਈ, ਮਜਬੂਰੀ ਹੋ।
ਨਾ ਇਹੋ ਜਿਹੇ ਕਿਹੋ ਜਿਹੇ ਬੇਸ਼ਰਮ ਨੇ ਤੇਰੇ ਸਹੁਰੇ, ਸ਼ਰਮ ਨਹੀਂ ਆਉਂਦੀ ਜਵਾਈ ਤੋਂ ਪੈਸੇ ਮੰਗਦੇ ਨੂੰ? ਗੱਲ ਸੁਣ ਲੈ ਮੇਰੀ, ਤੇਰੀ ਬਹੂ ਨੂੰ ਨਾ ਤੇਰੇ ਤੱਕ ਹੀ ਸੀਮਤ ਰੱਖ, ਬਹੁਤਾ ਨਾ ਸਾਡੇ ਸਿਰ ਚੜਾਉਣ ਦੀ ਲੋੜ ਨਹੀਂ ਹੈਗੀ ਗੀ। ਤੇਰੇ ਸਿਰ ਚੜੀ ਹੈ ਨਾ, ਐਨੇ ਕਾਫੀ ਹੈ।
ਬਈ ਸਿਰ ਚੜਨ ਨੂੰ ਉਹਨੇ ਤਾਂ ਵਿਚਾਰੀ ਨੇ ਕੀ ਕਿਹਾਗਾ, ਉਹ ਤਾਂ ਚੱਲ ਉਹਨੂੰ ਲੋੜ ਤੀ ਪੈਸਿਆਂ ਦੀ ਤਾਂ ਕਹਿਤਾ ਉਹਨੇ। ਨਾਲੇ ਪਹਿਲਾਂ ਵੀ ਉਹਨੇ ਕਿੰਨੇ ਕੁ ਵਾਰੀ ਕਿਹਾ ਵਿਚਾਰੀ ਨੇ ਪੈਸਿਆਂ ਨੂੰ। ਚੱਲ ਕੋਈ ਗੱਲ ਨਹੀਂ, ਨਹੀਂ ਹੈਗੇ ਪੈਸੇ, ਆਪਾਂ ਤਾਂ ਜਵਾਬ ਇਹਦਾ ਫਿਰ ਆਪਾਂ ਕਿਹੜਾ ਬਈ ਗਗਨ ਦੇ ਦੇ ਪੈਸੇ। ਮੈਂ ਤਾਂ ਉਹਨੂੰ ਕਿਹਾ ਵੀ ਤੀ ਮੈਂ ਆਪਾਂ ਚੱਲ ਗਗਨ ਨੂੰ ਪੁੱਛ ਲਾਂਗੇ ਵੀ ਜੇ ਉਹਦੇ ਕੋਲੇ ਹੋਏ ਠੀਕ ਆ, ਨਹੀਂ ਫਿਰ ਬਈ ਹੈ ਨਹੀਂ ਗੇ।
ਹੋ ਹੋ ਹੋ, ਉਹ ਤਾਂ ਗਊ ਐ, ਉਹ ਤਾਂ ਮੂੰਹ ਚ ਜ਼ਬਾਨ ਹੀ ਨਹੀਂ ਹੈਗੀ ਗੀ। ਅਸੀਂ ਕਮੀਨੇ ਐ, ਸ਼ਰਮ ਤਾਂ ਨਹੀਂ ਆਉਂਦੀ ਬੋਲਦੇ ਨੂੰ। ਨਾਲੇ ਪੰਦਰੀ ਦਾ ਹਿਸਾਬ ਕਰਿਆ?
ਹਾਂ, ਉਹ ਬਈ ਕਾਪੀ ਤਾਂ ਫੜਾਈ ਤੀ ਮੰਮੀ ਨੂੰ, ਹਾਂ ਗਗਨ ਨੂੰ ਦੱਸ ਦੀ ਹਿਸਾਬ ਮੰਨ ਕੇ।
ਦੇਖ ਲਿਆ ਹਿਸਾਬ ਮੈਂ?
ਹਾਂ।
ਝੁੱਡੂਆ, ਦੁੱਧ ਕਿੰਨਾ ਜਾਂਦਾ ਏ? 13,000 ਹੋਇਆ ਹੋਇਆ ਪੰਦਰੀ ਦਾ, ਤੂੰ ਲੈ ਕੇ ਆ 8000 ਰੁਪਈਆ।
ਬਾਈ ਮੈਨੂੰ ਨਹੀਂ ਪਤਾ ਵੀ ਜਿੰਨੇ ਉਹਨੇ ਫੜਾ ਤੇ ਮੈਂ ਤਾਂ ਫੜ ਲਿਆ। ਚੱਲ ਕੋਈ ਨਾ, ਮੈਂ ਉਹਨੂੰ ਕਹਿ ਦੂੰਗਾ ਉਹਦਾ ਹਿਸਾਬ।
ਨਹੀਂ ਨਹੀਂ, ਕਿਤੇ ਵਿੱਚੋਂ ਕੁੰਡੀਆਂ ਵਾਲਾ ਬਹੂ ਨੂੰ ਤਾਂ ਨਹੀਂ ਫੜਾਈ ਜਾਂਦਾ?
ਬਾਈ ਕਮਾਲ ਦੀ ਗੱਲ ਆ, ਅੱਜ ਤੱਕ ਨਹੀਂ ਰੁਪਈਆ ਫੜਾਇਆ ਵੀ ਤਾਂ 10 ਰੁਪਈਏ ਵੀ ਲੈਣੇ ਨੇ ਤਾਂ ਵੀ ਤੇਥੋਂ ਪੁੱਛ ਕੇ ਜਾਂ ਮੰਮੀ ਤੋਂ ਪੁੱਛ ਕੇ ਲੈ।
13,000 ਰੁਪਏ ਪੂਰਾ ਕਰ ਲਿਆ ਕਿ 15 ਦਾ, ਸਮਝ ਗਿਆ?
ਆਥਣੇ ਗੱਲ ਕਰੂੰਗਾ ਵੀ ਉਹ ਮੈਂ ਦੂਜਾ ਮੁੰਡਾ ਜਾਂ ਜਿਹਦਾ ਚੇਲਾ ਜਾਂ ਉਹਦੇ ਕੋਲ ਐ ਨਹੀਂ, ਜਿੰਨੇ ਹੋਣਾ ਨਾ ਉਨੀ ਦੇ ਦੇ ਹੋਣੇ ਫਿਰ ਮੈਨੂੰ।
ਉਹਨੇ ਦਾ ਕੋਈ ਮਤਲਬ ਨਹੀਂ, ਗਾਹਾਂ ਵੀ ਹਿਸਾਬ ਕਿਤਾਬ ਕਰਨਾ।
ਚੱਲ ਠੀਕ ਹੈ, ਮੈਂ ਛੱਡਿਆ ਬਈ ਅੱਡੇ ਤੇ ਫਿਰ।
ਨਹੀਂ, ਮੈਂ ਜਾ ਵੜੂੰਗੀ।
ਠੀਕ ਆ।
ਹਾਂ, ਬੈਠੀ ਆ।
ਵੀਰੇ, ਸਤਿ ਸ਼੍ਰੀ ਅਕਾਲ ਵੀਰੇ।
ਹੋਰ ਭੈਣੇ? ਸਤਿ ਸ਼੍ਰੀ ਅਕਾਲ, ਹੋਰ ਠੀਕ ਆ?
ਹਾਂ ਵੀਰੇ, ਠੀਕ ਆ ਮੈਂ।
ਹੋਰ?
ਮੰਮੀ ਕੋਲੇ ਕਿਹਨੂੰ ਛੱਡ ਕੇ ਆਇਆ?
ਉਹ ਮੰਮੀ ਕੋਲੇ ਤਾਂ ਭੈਣੇ ਮੈਂ ਰਾਣੀ ਮਾਸੀ ਨੂੰ ਛੱਡ ਆਇਆ ਸੀਗਾ, ਮੈਂ ਕਿਹਾ ਚੱਲ ਭੈਣ ਕੋਲੇ ਜਾ ਆਵਾਂ।
ਅੱਛਾ, ਠੀਕ ਹੈ ਵੀਰੇ। ਫਿਰ ਹੁਣ ਡਾਕਟਰ ਕੀ ਕਹਿੰਦੇ ਨੇ? ਹੁਣ ਫਰਕ ਹੈ ਮੰਮੀ ਦੀ ਸਿਹਤ 'ਚ ਕੁਛ?
ਹਾਂ, ਬਸ ਉਵੇਂ ਹੀ ਹੈ ਭੈਣੇ, ਡਾਕਟਰ ਕਹਿੰਦੇ ਵੀ ਜਿੰਨਾ ਟਾਈਮ ਫੀਸ ਨਹੀਂ ਜਮ੍ਹਾਂ ਕਰਾਉਂਦੇ ਉਨਾ ਟਾਈਮ ਅੱਗੇ ਇਲਾਜ ਨਹੀਂ ਸ਼ੁਰੂ ਹੋਣਾ।
ਕੋਈ ਨਹੀਂ ਵੀਰੇ, ਇਲਾਜ ਤਾਂ ਹੋ ਜਾਊਗਾ, ਕਰਦੇ ਆ ਕੋਈ ਹੀਲਾ। ਅੱਜ ਤੁਸੀਂ ਚਾਹ ਪਾਣੀ ਪੀ ਲਓ।
ਹਾਂ ਚਲੋ। ਹਾਂ, ਮਾਸੀ ਪਈ ਹੈ।
ਤੁਸੀਂ ਇੱਥੇ ਬੈਠ ਜਾਓ ਵੀਰੇ, ਮੈਂ ਪਾਣੀ ਲਿਆਉਂਦੀ ਤੁਹਾਡੇ ਲਈ।
ਲੈ।
ਸਤਿ ਸ਼੍ਰੀ ਅਕਾਲ ਮਾਸੀ।
ਲੈ ਕੁੜੇ, ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਠੀਕ ਆ ਮਾਸੀ?
ਹਾਂ ਠੀਕ ਹੈ, ਠੀਕ ਹੈ, ਵਧੀਆ, ਬਹਿ ਜਾ। ਹੋਰ ਠੀਕ ਹੈ ਸਾਰੇ?
ਹਾਂ ਹਾਂ ਮਾਸੀ, ਸਾਰੇ ਠੀਕ ਠਾਕ, ਵਧੀਆ।
ਚਲੋ ਭਾਈ ਵਧੀਆ ਹੋ ਗਿਆ। ਤੇ ਤੇਰੀ ਮਾਂ ਕਿਵੇਂ, ਠੀਕ ਹੈ?
ਮਾਂ ਠੀਕ ਆ, ਹੁਣ ਪਹਿਲਾਂ ਨਾਲੋਂ ਤਾਂ ਫਰਕ ਆ।
ਅੱਛਾ ਅੱਛਾ, ਤੇ ਇੱਧਰ ਕਿਵੇਂ ਅਚਾਨਕ ਗੇੜਾ ਜਾ?
ਬਸ ਉਹ ਮਿਲਣ ਹੀ ਆ ਗਈ ਸੀ ਮਾਸੀ।
ਅੱਛਾ ਅੱਛਾ, ਚਲ ਵਧੀਆ ਕੀਤਾ ਪੁੱਤ, ਵਧੀਆ ਕੀਤਾ ਆ ਗਿਆ ਮੈਂ।
ਹਾਂ।
ਮੰਮੀ, ਤੁਸੀਂ ਪਾਣੀ ਲੈਣਾ?
ਚਾਹ ਚੁ ਬਣਾ ਲਾ ਪੁੱਤ। ਨਾ ਪਾਣੀ ਨਹੀਂ, ਚਾਹ ਧਰ ਲਾ।
ਹਾਂਜੀ, ਧਰ ਦਿੰਦੀ।
ਹਲੋ। ਹੋਰ ਮਾਸੀ, ਠੀਕ ਠਾਕ ਸਾਰੇ?
ਹਾਂ ਪੁੱਤ ਠੀਕ ਆ, ਸਾਰੇ ਵਧੀਆ। ਆ ਟੀਨਾ ਨੇ ਕਿਹਾ ਸੀਗਾ ਪੈਸਿਆਂ ਬਾਰੇ, ਤੇ ਜੇ ਪੁੱਤ ਤੂੰ ਮੈਨੂੰ ਘੰਟਾ ਕੁ ਪਹਿਲਾਂ ਦੱਸ ਦੇਣਾ ਸੀਗਾ, ਫੋਨ ਕਰ ਦਿੰਦਾ, ਫਿਰ ਮੈਂ ਪੈਸੇ ਰੱਖ ਦਿੰਦੀ।
ਹਾਂ। ਅੱਛਾ।
ਬੇ ਪੁੱਤ ਤੁਸੀਂ ਤਾਂ ਨਾ ਬਾਹਲਾ ਕਮਲ ਮਾਰਿਆ। ਜੇ ਤੁਹਾਨੂੰ ਪੁੱਤ ਪੈਸਿਆਂ ਦੀ ਲੋੜ ਸੀ, ਮੈਨੂੰ ਘੰਟਾ ਦੋ ਘੰਟੇ ਪਹਿਲਾਂ ਦੱਸ ਦਿੰਦੇ, ਪਹਿਲਾਂ ਫੋਨ ਕਰ ਦਿੰਦੇ, ਮੈਂ ਕੋਈ ਇੰਤਜ਼ਾਮ ਕਰ ਲੈਂਦੀ। ਆ ਜਿਹੜੇ ਮੇਰੇ ਕੋਲੇ ਪੁੱਤ ਪੈਸੇ ਪਏ ਸੀਗੇ, ਮੈਂ ਚੱਕ ਕੇ ਉਹ ਗਗਨ ਨੂੰ ਫੜਾਤੇ, ਉਹਨੇ ਆਪਦੀ ਫੀਸ ਭਰਤੀ। ਹੁਣ ਤੈਨੂੰ ਪਤਾ ਮਾਸਟਰਾਂ ਤੋਂ ਅਸੀਂ ਪੈਸੇ ਮੜਾਉਂਦੇ ਚੰਗੇ ਨਹੀਂ ਲੱਗਦੇਗੇ ਹੈ।
ਉਹ ਨਾ ਨਾ ਮਾਸੀ, ਕੋਈ ਨਹੀਂ, ਉਹ ਤਾਂ ਸਰ ਗਿਆ ਸੀਗਾ। ਮੈਂ ਤਾਂ ਬਸ ਊਂ ਹੀ ਲੰਘਦਾ ਵੜਦਾ ਆ ਗਿਆ, ਮੈਂ ਕਿਹਾ ਚੱਲ ਜਾਂਦਾ ਜਾਂਦਾ ਮਿਲੇ ਚੱਲਾਂ।
ਚੱਲ ਕੋਈ ਨੀ ਪੁੱਤ, ਤੇਰਾ ਆਪਦਾ ਘਰ ਆ ਗਿਆ, ਫਿਰ ਕੀ ਹੋ ਗਿਆ। ਨਾਲੇ ਪੁੱਤ ਮੈਨੂੰ ਐਂ ਦੱਸ ਵੀ ਪੈਸਿਆਂ ਦਾ ਕੀ ਚਟਣਾਗਾ ਜਦੋਂ ਆਪਦੇ ਕਿਸੇ ਰਿਸ਼ਤੇਦਾਰ ਦੇ ਕੰਮ ਨਾ ਆਉਣ ਹੈ। ਜੇ ਘਰੇ ਹੁੰਦੇ ਪੁੱਤ ਮੈਂ ਜਵਾਬ ਨਹੀਂ ਦਿੰਦੀ ਸੀਗੀ। ਮੇਰਾ ਤਾਂ ਬਾਹਲਾ ਹੀ ਮਨ ਦੁਖੀ ਹੋਇਆ ਜਦੋਂ ਮੈਂ ਟੀਨਾ ਨੂੰ ਜਵਾਬ ਦਿੱਤਾ ਪੈਸਿਆਂ ਵਾਸਤੇ।
ਨਾ ਨਾ ਮਾਸੀ, ਐਡੀ ਤਾਂ ਕੋਈ ਗੱਲ ਨਹੀਂ ਸੀ, ਰੁਪਈਏ ਤਾਂ ਪਏ ਵੀ ਸੀਗੇ। ਉਹ ਕਈ ਵਾਰੀ ਡਾਕਟਰ ਨਾ ਵੱਧ ਘੱਟ ਮੰਗ ਲੈਂਦਾ, ਤਾਂ ਕਰਕੇ ਮੈਂ ਕਿਹਾ ਚੱਲ ਲੈ ਚੱਲਦੇ ਆ ਪੈਸੇ, ਹੋਰ ਤਾਂ ਕੋਈ ਗੱਲ ਨਹੀਂ ਸੀ।
ਇਹ ਤਾਂ ਗੱਲ ਤੇਰੀ ਪੁੱਤ ਸਹੀ ਹੈਗੀ, ਡਾਕਟਰਾਂ ਦਾ ਕਿਹੜਾ ਮੂੰਹ ਫੜ ਲੈਣਾ, ਉਹਨਾਂ ਨੇ ਤਾਂ ਜਿੰਨੇ ਮੰਗ ਲਏ ਪੈਸੇ ਓਨੇ ਦੇਣੇ ਪੈਣਗੇ। ਨਾਲੇ ਉੱਥੇ ਕਿਹੜਾ ਭਾਈ ਆਪਾਂ ਭਾਅ ਕਰ ਸਕਦੇ ਆਂਗੇ।
ਇਹ ਤਾਂ ਹੈ ਮਾਸੀ, ਡਾਕਟਰਾਂ ਦਾ ਮੂੰਹ ਨਹੀਂ ਫੜਿਆ ਜਾਂਦਾ।
ਤੇ ਹੋਰ ਦੱਸ, ਹੁਣ ਤੇਰੀ ਮਾਂ ਜਮਾ ਠੀਕ ਹੈ?
ਬਸ ਠੀਕ ਹੀ ਆ ਮਾਸੀ, ਕੋਈ ਖਾਸ ਇੰਨਾ ਫਰਕ ਹੈ ਨਹੀਂ।
ਅੱਛਾ।
ਹਾਂ।
ਨਾ ਕੀ ਇਹੋ ਜਿਹਾ ਕੀ ਹੋ ਗਿਆ ਸੀਗਾ?
ਬਸ ਬੁਖਾਰ ਹੀ ਚੜਿਆ ਸੀਗਾ, ਬੁਖਾਰ ਹੀ ਨਹੀਂ ਚੜਨੋਂ ਹਟਦਾ ਉਹਨੂੰ, ਪਤਾ ਨਹੀਂ ਕੀ ਹੋ ਗਿਆ। ਗਾਹਾਂ ਹੁਣ
ਅੱਗ ਲੱਗਣਾ, ਅੱਜ ਕੱਲ ਬੁਖਾਰ ਵੀ ਇਹੋ ਜਿਹਾ ਹੀ ਹੋਇਆ ਪਿਆ ਭਾਈ, ਚਾਰ ਚਾਰ ਦਿਨ ਉਤਰਦਾ ਹੀ ਨਹੀਂਗਾ।
ਹੋਰ ਹੁਣ ਗਾਹਾਂ ਇਨਫੈਕਸ਼ਨ ਵਧੀ ਜਾਂਦੀ ਹੈ, ਡਾਕਟਰ ਕਹਿੰਦਾ ਟੈਸਟ ਕਰਾਉਣੇ ਪੈਣਗੇ, ਹੋਰ ਪਤਾ ਨਹੀਂ ਕੀ ਕੁਛ ਦੱਸੀ ਜਾਂਦੇ ਨੇ।
ਅੱਛਾ ਅੱਛਾ, ਚੱਲ ਭਾਈ ਆਪਦਾ ਇਲਾਜ ਕਰਾ ਲਓ, ਕੋਈ ਚੱਜ ਦੇ ਡਾਕਟਰ ਨੂੰ ਦਿਖਾ ਦੇ, ਹੋਰ ਕੀ ਹੈਗਾ।
ਹਾਂ ਮਾਸੀ, ਐਂ ਕਰਾਂਗੇ, ਹੁਣ ਦੇਖਦੇ ਹਾਂ ਡਾਕਟਰ ਬਦਲ ਕੇ ਦੇਖਾਂਗੇ ਹੁਣ ਕੋਈ।
ਹਾਂ।
ਦੇਖ ਲਓ, ਉੱਥੇ ਕਿੰਨੀਆਂ ਚਲਾਕੀਆਂ ਘੋਟੀ ਜਾਂਦੇ ਨੇ ਕਿ ਮੈਂ ਤਾਂ ਪੈਸੇ ਦੇਣ ਨੂੰ ਤਿਆਰ ਸੀ, ਹਰ ਮੇਰੇ ਮੂਹਰੇ ਕੁਝ ਹੋਰ ਹੁੰਦਾ। ਸੱਚੀ ਇਹਨਾਂ ਨੂੰ ਭੋਰਾ ਸ਼ਰਮ ਨਹੀਂ ਹੈਗੀ। ਆ ਦੋ ਮੂੰਹ ਦਿਖਾਉਂਦੇ ਨੇ, ਮੇਰੇ ਮੂਹਰੇ ਕੁਝ ਹੋਰ, ਆਪਦੇ ਪੁੱਤ ਮੂਹਰੇ ਕੁਝ ਹੋਰ ਤੇ ਮੇਰੇ ਵੀਰੇ ਮੂਹਰੇ ਕੁਝ ਹੋਰ।
ਹੋਰ ਪੁੱਤ, ਆ ਜੀਓ ਜੀ ਦਵਾਈਆਂ ਤੇ ਹੋਇਆ ਪਿਆ। ਤੂੰ ਐਂ ਵੇਖ ਲੈ, ਪਰਸੋਂ ਮੈਂ ਦਵਾਈ ਲੈ ਕੇ ਆਈ ਆ, ਪੂਰੇ 2800 ਦੀ ਆਈ ਆ, 2-300 ਕਿਰਾਇਆ ਭਾੜਾ ਲੱਗ ਗਿਆ। ਉਹੀ ਗੱਲ, ਪੈਸੇ ਕਿੱਥੇ ਖੜਦੇ ਹੈਗੇ। ਹਾਂ, ਚਾਹ ਚੁ ਧਰ ਲੈਂਦੀ।
ਮੰਮੀ, ਬਣ ਗਈ ਚਾਹ, ਉਹੀ ਕਹਿਣ ਆਈ ਸੀ ਵੀਰੇ ਨੂੰ। ਵੀਰੇ ਆ ਜਾਓ, ਅੰਦਰ ਬੈਠ ਜਾਓ ਏਸੀ ਵਾਲੇ ਅੰਦਰ, ਇੱਥੇ ਗਰਮੀ ਜ਼ਿਆਦੇ ਆ, ਚਾਹ ਪੀ ਲਓ ਆ ਕੇ।
ਹਾਂ ਹਾਂ ਪੁੱਤ, ਪੀ ਲੋ ਜਾਓ। ਪਿਆ ਦੇ ਅੰਦਰ ਏਸੀ ਵਾਲੇ ਚ ਬਿਠਾ ਕੇ ਚਾਹ। ਨਾ ਇਹਨੂੰ ਆਉਂਦੇ ਨੂੰ ਸ਼ਰਮ ਨਹੀਂ ਆਏਗੀ ਵੀ ਸੌਣ ਦਾ ਮਹੀਨਾ ਹੈਗਾ, ਕੋਈ ਸੰਧਾਰਾ ਲੈ ਕੇ ਆ ਜੇ। ਚਲ ਇਹ ਤਾਂ ਜਵਾਕ ਸੀ, ਇਹਦੀ ਮਾਂ ਨੂੰ ਅਕਲ ਨਹੀਂ ਆਏਗੀ ਵੀ ਦੋ ਚਾਰ ਇਹਨੂੰ ਬਿਸਕੁਟ ਦੇ ਕੇ ਤੋਰ ਦਿੰਦੀ, ਵੀ ਸ਼ਰਮ ਜੇ ਨਾ ਹੋਣ ਤੱਕ ਦੇ ਥਾਂ ਦੇ। ਪਰ ਇਹ ਆਇਆ ਕੀ ਲੈਣਾ ਹੈ? ਆ ਹੁਣ ਤਾਂ ਥੋੜਾ ਚਿਰ ਪਹਿਲਾਂ ਇਹਨੇ ਪੈਸੇ ਮੰਗੇ ਸੀ, ਹੁਣ ਇਹ ਆ ਵੀ ਗਿਆ। ਮੈਨੂੰ ਗੱਲ ਦੀ ਸਮਝ ਨਹੀਂ ਲੱਗੀ, ਕਿਤੇ ਇਹ ਤਾਂ ਨਹੀਂ ਵੀ ਆਪਦੀਆਂ ਕਿਤੇ ਗੋਚੀਆਂ ਰੱਖੀ ਬੈਠੀ ਹੋਵੇ ਤੇ ਉਹ ਫੜਾਉਂਦੀ ਹੋਵੇ ਆਪਦੇ ਭਰਾ ਨੂੰ। ਕੋਈ ਨਹੀਂ, ਕਰਦੀ ਆ ਪਤਾ।
ਵੀਰੇ, ਥੋੜਾ ਮੂੰਹ ਜਿਹਾ ਬਾਹਲਾ ਉਤਰਿਆ ਪਿਆ, ਮੈਨੂੰ ਨਾ ਸੱਚ ਦੱਸ ਦਿਓ, ਮੰਮੀ ਠੀਕ ਤਾਂ ਹੈਗੇ ਨੇ ਨਾ?
ਨਹੀਂ ਨਹੀਂ, ਠੀਕ ਹੈ, ਸਭ ਠੀਕ ਹੈ। ਮੈਂ ਕਹਿੰਦਾ ਸੀ, ਮੈਂ ਕਿਹਾ ਜੇ ਤੂੰ ਨਾਲ ਹੀ ਵਗ ਚੱਲਦੀ।
ਵੀਰੇ, ਤੁਹਾਨੂੰ ਇਹਨਾਂ ਦੇ ਸੁਭਾਅ ਦਾ ਪਤਾ ਤਾਂ ਹੈਗਾ ਕਿਵੇਂ ਦਾ ਟੱਬਰ ਹੈ। ਮੈਂ ਤਾਂ ਇਹਨਾਂ ਨੂੰ ਪੁੱਛੇ ਬਿਨਾਂ ਘਰੋਂ ਬਾਹਰ ਪੈਰ ਵੀ ਨਹੀਂ ਰੱਖ ਸਕਦੀ। ਪੇਕੇ ਤਾਂ ਜਾਣਾ ਬਹੁਤ ਦੂਰ ਦੀ ਗੱਲ ਹੈ। ਨਹੀਂ ਤਾਂ ਮੇਰਾ ਕਿਹੜਾ ਨਹੀਂ ਜੀ ਕਰਦਾ ਵੀ ਮੈਂ ਮੇਰੀ ਮਾਂ ਨੂੰ ਦੇਖਾਂ ਜਾ ਕੇ ਵੀ ਕਿਹੜੇ ਹਾਲਾਤਾਂ 'ਚ ਹੈ। ਪਰ ਚਲੋ ਕੋਈ ਨਹੀਂ।
ਨਾਲੇ ਉਹ ਭਾਜੀ ਨਹੀਂ ਦੀਂਦੇ, ਕਿੱਥੇ ਨੇ?
ਉਹ ਤਾਂ ਬਈ ਪਿੰਡ 'ਚ ਹੀ ਗਏ ਨੇ ਕਿੱਧਰੇ।
ਇੱਕ ਉਹੀ ਤਾਂ ਹੈਗੇ ਨੇ ਜਿਹੜੇ ਮੇਰੇ ਨਾਲ ਖੜ ਜਾਂਦੇ ਨੇ, ਪੈਸਿਆਂ ਦਾ ਹੀਲਾ ਕਰਦੇ ਫਿਰਦੇ ਨੇ ਉਹ ਵੀ, ਜੇ ਕਿੱਧਰੋਂ ਬਣ ਜਾਣ।
ਉਹ ਨਾ ਨਾ, ਤੁਸੀਂ ਨਾ ਚਿੰਤਾ ਕਰੋ ਪੈਸਿਆਂ ਦੀ, ਮੈਂ ਪੁੱਛੇ ਹੋਏ ਨੇ ਪਿੰਡ 'ਚ, ਵਿਆਜੂ ਫੜ ਲਾਂਗੇ, ਕੋਈ ਨਾ।
ਵੀਰੇ, ਮੈਂ ਤੁਹਾਨੂੰ ਪਹਿਲਾਂ ਵੀ ਮਨਾ ਕਰਿਆ ਸੀ ਵੀ ਕਿਉਂ ਕਿਸੇ ਤੋਂ ਵਿਆਜ ਤੋਂ ਪੈਸੇ ਫੜਦੇ ਹੋ? ਮੈਂ ਕਰ ਦੂੰਗੀ ਕੋਈ ਹੀਲਾ। ਪਤਾ ਨਹੀਂ ਤੁਸੀਂ ਕਿਉਂ ਲੋਕਾਂ ਦੇ ਹਾੜੇ ਖਾਈ ਜਾਂਦੇ ਹੋ। ਨਾਲੇ ਆਹ ਫੜੋ।
ਇਹ ਕੀ ਹੈ?
ਮੈਂ ਤੁਹਾਨੂੰ ਦੱਸਿਆ ਸੀ ਨਾ ਮੇਰੀਆਂ ਟੂਮਾਂ, ਫੜੋ ਤੁਸੀਂ।
ਉਹ ਭੈਣੇ।
ਇੱਕ ਮਿੰਟ।
ਕੁੜੀ ਵਾਲੇ ਟੂਮਾਂ ਦਿੰਦੇ ਹੁੰਦੇ ਆ, ਨਾ ਕਿ ਲੈ ਕੇ ਜਾਂਦੇ ਹੁੰਦੇ ਆ। ਇਹ ਅਸੀਂ ਕੀ ਕਰਨੀਆਂ ਨੇ? ਕੋਈ ਨਾ, ਮੈਂ ਪੁੱਛੇ ਹੋਏ ਨੇ ਪੈਸੇ, ਤੂੰ ਇਹਨਾਂ ਨੂੰ ਰੱਖ, ਆ ਫੜ।
ਨਹੀਂ ਵੀਰੇ।
ਨਾਲੇ ਆਹ ਦੇਖ ਲੈ, ਕੰਨ ਸੁੰਨੇ ਹੋ ਗਏ ਤੇਰੇ।
ਮੈਨੂੰ ਨਾ ਮਾਂ ਤੋਂ ਵੱਧ ਕੇ ਕੁਛ ਨਹੀਂ ਹੈਗਾ। ਹਾਂ ਲਓ ਵੀਰੇ, ਆਪਣਾ ਕੋਈ ਹੀਲਾ ਹੋ ਜਾਊਗਾ, ਨਾਲੇ ਮਾਂ ਦਾ ਇਲਾਜ ਹੋ ਜਾਊਗਾ ਟਾਈਮ ਨਾਲ।
ਉਹ ਨਹੀਂ ਨਹੀਂ ਭੈਣੇ, ਤੂੰ ਆਹ ਰੱਖ। ਨਾਲੇ ਇਹ ਕੀ ਸੋਚਣਗੇ ਜੇ ਤੇਰੇ ਕੰਨਾਂ ਕਨੀ ਦੇਖਿਆ ਇਹਨਾਂ ਨੇ, ਕਹਿਣਗੇ ਵੀ ਕਾਂਟੇ ਵੀ ਚੁਕਾ ਤੇ।
ਕਹੀ ਜਾਣ ਦੋ ਵੀਰੇ ਜੋ ਕੁਛ ਕਹਿਣਾ। ਆਹ ਮਾੜੇ ਟਾਈਮ 'ਚ ਜੇ ਆਪਣੇ ਨਾਲ ਨਹੀਂ ਖੜ ਸਕਦੇ, ਫਿਰ ਆਪਾਂ ਨੂੰ ਤਾਂ ਕੋਈ ਹੀਲਾ ਕਰਨਾ ਪਊਗਾ ਨਾ। ਨਾਲੇ ਇਹਨੂੰ ਦੇ ਕੇ ਤਾਂ 17-18 ਕੁ ਹਜ਼ਾਰ ਹੀ ਹੋਣਗੇ।
ਉਹ ਕੋਈ ਨਾ ਭੈਣੇ, ਮੈਂ ਪੁੱਛੇ ਹੋਏ ਨੇ, ਤੂੰ ਆ ਵੀ ਰੱਖ ਲੈ, ਮੈਂ ਤਾਂ ਕਹਿਣਾ।
ਨਹੀਂ ਵੀਰੇ, ਫਿਰ ਹੀਲਾ ਕਿੱਥੋਂ ਹੋਊਗਾ, ਇਹ ਤੁਹਾਨੂੰ ਵੀ ਪਤਾ ਹੈ। ਨਾਲੇ ਟੂਮਾਂ ਕਾਹਦੇ ਲਈ ਹੁੰਦੀਆਂ ਨੇ? ਵੀ ਮਾੜੇ ਟਾਈਮ 'ਚ ਆਪਣੇ ਕੰਮ ਆ ਜਾਣ। ਆਪਾਂ ਤਾਂ ਹੀ ਬਣਵਾ ਕੇ ਰੱਖਦੇ ਆ ਨਾ, ਕੰਮ ਆ ਗਈਆਂ ਆਪਣੇ।
ਚੱਲ ਕੋਈ ਨਾ ਭੈਣੇ, ਦੇਖਦੇ ਆਂ, ਜੇ ਸਰਦਾ ਹੋਇਆ ਤਾਂ ਸਾਰਾਂਗੇ, ਇਹ ਮੈਂ ਤੇਰੀਆਂ ਵਾਪਸੀ ਕਰ ਜੂੰਗਾ, ਨਹੀਂ ਤਾਂ ਫਿਰ।
ਵੀਰੇ, ਤੁਸੀਂ ਕਿਉਂ ਦਿਮਾਗ ਤੇ ਇੰਨਾ ਵਜ਼ਨ ਪਾਇਆ? ਤੁਸੀਂ ਤਾਂ ਪਹਿਲਾਂ ਹੀ ਮਾਂ ਨੂੰ ਚੱਕੀ ਫਿਰਦੇ ਬਿਮਾਰ ਨੂੰ। ਬਸ ਮੈਨੂੰ ਨਾ ਹੁਣ ਦੁਬਾਰਾ ਐਵੇਂ ਫੋਨ ਕਰਿਓ ਵੀ ਮੰਮੀ ਜਮਾਂ ਠੀਕ ਨੇ।
ਕੋਈ ਨਾ ਭੈਣੇ, ਨਾਲੇ ਤੂੰ ਗੇੜਾ ਮਾਰ ਲਈਂ ਮਾਂ ਕੋਲੇ, ਉਧਰ ਹੀ ਪਈ ਆ ਵਿਚਾਰੀ, ਕਹਿੰਦੀ ਕੁੜੀ ਜਮਾ ਨਹੀਂ ਆਉਂਦੀ। ਆ ਜੀਂ ਤੂੰ ਟਾਈਮ ਨਾਲ, ਕਿਤੇ ਇਹ ਨਾ ਹੋਵੇ ਕਿ ਮਾਂ ਦੇ ਜਾਣ ਤੋਂ ਬਾਅਦ ਹੀ ਆਵੇਂ ਤੂੰ।
ਵੀਰੇ, ਤੁਸੀਂ ਕਿਵੇਂ ਦੀਆਂ ਗੱਲਾਂ ਕਰੀ ਜਾਂਦੇ ਹੋ? ਥੋੜਾ ਸੋਚ ਕੇ ਤਾਂ ਬੋਲੋ। ਮੰਨਿਆ ਬਿਮਾਰ ਨੇ, ਪਰ ਉਹਨਾਂ ਨੂੰ ਸਿਰਫ ਹੌਸਲੇ ਦੀ ਲੋੜ ਹੈ। ਜਦੋਂ ਇਲਾਜ ਹੋ ਗਿਆ, ਮੰਮੀ ਜਮਾਂ ਠੀਕ ਹੋ ਜਾਣਗੇ। ਨਾਲੇ ਮੈਂ ਨਾ ਆਉਂਗੀ, ਮੈਂ ਇਹਨਾਂ ਨਾਲ ਗੱਲ ਕਰਦੀ ਹਾਂ, ਮੈਂ ਇਹਨਾਂ ਨਾਲ ਆ ਕੇ ਮਿਲ ਕੇ ਜਾਊਂਗੀ, ਠੀਕ ਹੈ?